ਸਤਿ ਸ਼੍ਰੀ ਅਕਾਲ ਜੀ ਹੜ੍ਹਾਂ ਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਹੈ ਬਹੁਤ ਸਾਰੀਆਂ ਇਨਸਾਨੀ ਜਾਨਾਂ ਚਲੇ ਗਈਆਂ ਨੇ ਡੰਗਰ ਪਸ਼ੂ ਬਹੁਤ ਸਾਰੇ ਖਤਮ ਹੋ ਗਏ ਨੇ ਬਹੁਤ ਸਾਰੇ ਪਿੰਡ ਘਰ ਸਕੂਲ ਸਾਰੇ ਖਤਮ ਹੋ ਚੁੱਕੇ ਨੇ ਤਬਾਹ ਹੋ ਚੁੱਕੇ ਨੇ ਬਹੁਤ ਸਾਰੀਆਂ एनजीओस ਜਿਹੜੀਆਂ ਨੇ ਉਹ ਮਦਦ ਕਰ ਰਹੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੰਦ ਦੇਹੀ ਤੋਂ ਸੇਵਾ ਨਿਭਾਈ ਜਾ ਰਹੀ ਆ ਜਿੱਥੇ-ਜਿੱਥੇ ਹੜ ਆਏ ਨੇ ਉਹਦੇ ਆਸ-ਪਾਸ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉੱਥੇ ਲੰਗਰ ਦੀ ਸੇਵਾ ਰਹਿਣ ਵਾਸਤੇ ਔਰ ਦਵਾਈਆਂ ਦੀ ਸੇਵਾ ਨਿਭਾਈ ਜਾ ਰਹੀ ਆ ਸੱਚੇ ਪਾਤਸ਼ਾਹ ਦੀ ਅੱਗੇ ਅਰਦਾਸ ਕਰਦੇ ਆ ਬੇਨਤੀ ਕਰਦੇ ਆ ਕਿ ਹੇ ਸੱਚੇ ਪਾਤਸ਼ਾਹ ਇਹ ਸਾਰਾ ਕੁਝ ਜਲਦੀ ਠੀਕ ਕਰ ਦੇ ਸਾਰਾ ਪੰਜਾਬ ਬਹੁਤ ਤਕਲੀਫ ਚਾ ਹੇ ਸੱਚੇ ਪਾਤਸ਼ਾਹ ਸਭ ਤੇਰੇ ਵੱਲ ਅੱਖਾਂ ਚੱਕ ਕੇ ਹੱਥ ਅੜ ਕੇ ਬੇਨਤੀਆਂ ਅਰਜ਼ੋਈਆਂ ਦੁਆਵਾਂ ਕਰਦੇ ਪਏ ਨੇ ਕਬੂਲ ਕਰ ਲੈ ਸੁਣ ਲੈ ਤੇ ਦੁਆ ਸਾਡੀ ਸਭ ਕੁਝ ਉਮੀਦ ਕਰਦੇ ਪਹਿਲਾਂ ਵੰਗੂ ਸਾਰੇ ਹਾਸੇ ਵਸਤੇ ਕਰ ਦੇ